ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ testy ਇੱਕ ਨਮਕੀਨ, ਜਿਹਦੇ ਵਾਸਤੇ ਆਪਾਂ ਆਟਾ, ਜਿੱਦਾਂ ਤੁਸੀਂ ਮਟਰੀ ਵਗੈਰਾ ਬਣਾਉਂਦੇ ਹੋ, ਉਸ ਤਰੀਕੇ ਨਾਲ ਤੁਸੀਂ ਆਟਾ ਜਿਹੜਾ ਉਹ ਬਣਾ ਲੈਣਾ ਆ। ਜਿਵੇਂ ਮੈਦਾ ਪਾਉਣਾ, ਉਹਦੇ ਵਿੱਚ ਜੋ ਵੀ ਘਿਓ ਜਾਂ ਰਿਫਾਇੰਡ ਵਗੈਰਾ ਜਿਹੜਾ ਪਾਉਣਾ, ਅਜਵਾਇਣ ਪਾਉਣੀ ਆ ਅਤੇ ਨਮਕ ਥੋੜ੍ਹਾ ਜਿਹਾ ਪਾ ਕੇ ਅਸੀਂ ਡੋ ਇੱਕ ਤਿਆਰ ਕਰ ਲੈਣਾ, ਸੈਮੀ ਜਿਹਾ, ਬਹੁਤ ਜ਼ਿਆਦਾ ਨਾ ਸਖਤ ਕਰਨਾ ਅਤੇ ਨਾ ਹੀ ਜਾਂ ਬਹੁਤ ਜ਼ਿਆਦਾ ਪਤਲਾ। ਅਤੇ ਇੱਥੇ ਆਪਾਂ ਥੋੜ੍ਹਾ ਜਿਹਾ ਲੈ ਲਿਆ ਜੀ ਸੁੱਕਾ ਮੈਦਾ ਅਤੇ ਉਹਦੇ ਵਿੱਚ ਆਪਾਂ ਤੇਲ, ਮਤਲਬ ਸੋਰੀ, ਘਿਓ ਪਾ ਕੇ ਇੱਕ ਸੈਮੀ ਜਿਹਾ ਆਪਾਂ ਘੋਲ ਜਿਹੜਾ ਉਹ ਆਪਾਂ ਤਿਆਰ ਕਰ ਲਵਾਂਗੇ। ਇਹਦੇ ਨਾਲ ਆਪਾਂ ਅੱਜ ਮਟਰੀ ਜਿਹੜੀ ਉਹ ਬਣਾਵਾਂਗੇ ਬਹੁਤ ਹੀ testy ਅਤੇ ਇੱਕ ਯੂਨੀਕ ਜੀ। ਇੱਦਾਂ ਤੁਹਾਨੂੰ ਲੱਗੇਗਾ ਕਿ ਤੁਸੀਂ ਮਟਰੀ ਨਹੀਂ, ਇਹ ਸ਼ੱਕਰ ਪਾਰੇ ਖਾ ਰਹੇ ਜੇ। ਅਤੇ ਬਹੁਤ ਹੀ ਵਧੀਆ ਜਿਹੜੀ testy ਮਟਰੀ ਜਿਹੜੀ ਤੁਹਾਡੀ ਬਣ ਕੇ ਹੋਵੇਗੀ ਤਿਆਰ ਮਿੰਟਾਂ 'ਚ ਉਹਦੀ। ਜਿਹਦੇ ਵਾਸਤੇ ਆਪਾਂ ਸਲੈਬ ਨੂੰ ਮੈਂ ਪੂਰੀ ਤਰ੍ਹਾਂ ਸਾਫ਼ ਜਿਹੜਾ ਉਹ ਕਰ ਲਿਆ ਸੀ ਪਹਿਲਾਂ, ਅਤੇ ਫਿਰ ਆਪਾਂ ਜਿਹੜਾ ਇਹਦੇ 'ਤੇ ਈਜ਼ੀਲੀ ਜਿਹੜਾ ਵੇਲਿਆ ਜਾਂਦਾ, ਇਸ ਲਈ ਜ਼ਿਆਦਾ ਆਪਾਂ ਮਤਲਬ ਕਿ ਵੱਡੀ ਜਿਹੜੀ ਆ ਰੋਟੀ ਜਿਹੜੀ ਉਹ ਬਣਾ ਸਕਦੇ ਹਾਂ, ਅਤੇ ਜਿਹੜੀ ਆ ਚੱਕਲੇ 'ਤੇ ਇੰਨੀ ਵੱਡੀ ਜਿਹੜਾ ਨਹੀਂ ਬਣ ਸਕਦੀ, ਅਤੇ ਤੁਹਾਡਾ ਕੰਮ ਜਿਹੜਾ ਇੱਦਾਂ ਫਟਾਫਟ ਛੇਤੀ ਹੋ ਜਾਏਗਾ, ਜ਼ਿਆਦਾ ਟਾਈਮ ਜਿਹੜਾ ਉਹ ਨਹੀਂ ਲੱਗਦਾ। ਬਟ ਆਪਾਂ ਇੱਕ ਮਟਰੀ ਬਣਾਉਣ ਤੋਂ ਪਹਿਲਾਂ ਆਪਾਂ ਜਿਹੜਾ ਘੋਲ ਤਿਆਰ ਕੀਤਾ ਸੀ ਉਹ ਇਹਦੇ ਉੱਪਰ ਲਾ ਕੇ ਅਤੇ ਆਪਾਂ ਜਿਹੜੀਆਂ ਇਹਦੀ ਬੁਕਲੈਟ ਬਣਾ ਕੇ ਆਟੇ ਦੀ ਅਤੇ ਫਰਿੱਜ ਵਿੱਚ ਦਸ ਕੁ ਮਿੰਟ ਜਿਹੜਾ ਆਪਾਂ ਰੈਸਟ ਵਿੱਚ ਰੱਖ ਦਾਂਗੇ ਕਿ ਜਿਹੜਾ ਘਿਓ ਜਿਹੜਾ ਆਪਾਂ ਇਹਦੇ ਵਿੱਚ ਲਾਇਆ ਉਹ ਹੋ ਜੇ ਸੈੱਟ। ਅਤੇ ਆਪਾਂ ਜਿਹੜੇ ਓਨੇ ਆਟੇ ਦੇ ਦੋ ਪੀਸ ਕੀਤੇ ਸੀ ਅਤੇ ਦੋਨਾਂ ਪੀਸਾਂ ਨੂੰ ਆਪਾਂ ਇੱਕ ਡੱਬੇ ਦੇ ਕੰਟੇਨਰ ਦੇ ਵਿੱਚ ਪਾ ਕੇ ਅਤੇ ਮੈਂ ਫਰੀਜ਼ਰ ਦੇ ਵਿੱਚ ਹੀ ਦਸ ਮਿੰਟ ਇਹਨੂੰ ਰੱਖ ਦਿੱਤਾ ਸੀ। ਦਸ ਮਿੰਟ 'ਚ ਤੁਹਾਡਾ ਆਟਾ ਜਿਹੜਾ ਉਹ ਸੈੱਟ ਹੋ ਜਾਏਗਾ ਅਤੇ ਫਿਰ ਆਪਾਂ ਜਿਹੜਾ ਇਹਦਾ ਦੁਬਾਰਾ ਤੋਂ ਆਪਾਂ ਇਹਨੂੰ ਵੇਲਾਂਗੇ ਅਤੇ ਜ਼ਿਆਦਾ ਵੱਡਾ ਆਪਾਂ ਇਹਦੇ ਵਿੱਚ ਮਤਲਬ ਕਿ ਬਣਾ ਲਾਂਗੇ ਮਟਰੀ ਇੱਥੇ ਇਸ ਤਰੀਕੇ ਨਾਲ, ਕਿਉਂਕਿ ਜੇ ਆਪਾਂ ਉੱਦਾਂ ਬਣਾਵਾਂਗੇ ਤਾਂ ਬਹੁਤ ਟਾਈਮ ਲੱਗੇਗਾ, ਇਸ ਕਰਕੇ ਅਤੇ ਈਜ਼ੀਲੀ ਵੇਲਿਆ ਸੌਖਾ ਜਾਂਦਾ ਆ। ਅਤੇ ਫਿਰ ਆਪਾਂ ਜਿਹੜੀ ਮਟਰੀ ਦੀ ਸ਼ੇਪ ਤੁਸੀਂ ਕੋਈ ਵੀ ਰੱਖ ਸਕ ਮਤਲਬ ਕਿ ਬਣਾ ਸਕਦੇ ਜੇ, ਜਿੱਦਾਂ ਦੀ ਵੀ ਤੁਸੀਂ ਲਾਈਕ ਕਰਦੇ ਜੇ। ਬਟ ਮੈਂ ਜਿਹੜੀ ਇੱਥੇ ਅੱਜ ਛੋਟੀ ਜਿਹੜੀ ਮਟਰੀ ਜਿਹੜੀ ਬਣਾਈ ਹੈ, ਜਿਵੇਂ ਕਿ ਸ਼ੱਕਰ ਪਾਰਿਆਂ ਦੀ ਤਰ੍ਹਾਂ ਜਿਹੜੀ ਉਹ ਲੱਗਦੀ ਹੋਵੇ, ਬਟ ਹੈ ਨਹੀਂ। ਬਹੁਤ ਹੀ testy ਜਿਹੜੀ ਆ ਮਟਰੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਜਾਂਦੀ ਹੈ। ਅਤੇ ਜਿਵੇਂ ਤੁਸੀਂ ਮੈਦਾ ਵਗੈਰਾ ਤਾਂ ਸਾਰਿਆਂ ਦੇ ਹੈ ਨਾ ਈਜ਼ੀਲੀ ਹੁੰਦਾ ਹੀ ਆ ਘਰ, ਅਤੇ ਆਪਾਂ ਜਿਹੜੀ ਆ ਕੋਈ ਜ਼ਿਆਦਾ ਟਾਈਮ ਜਿਹੜਾ ਉਹ ਨਹੀਂ ਲੱਗਦਾ। ਅਤੇ ਇੱਥੇ ਆਪਾਂ ਘਿਓ ਲੈ ਲਿਆ, ਮੈਂ ਰਿਫਾਇੰਡ ਵਗੈਰਾ ਜਿਹੜਾ ਉਹ ਨਹੀਂ ਯੂਜ਼ ਕਰਦੀ, ਇਸ ਕਰਕੇ ਫਿਰ ਆਪਾਂ ਜਿਹੜੀ ਮਟਰੀ ਸਾਰੀ ਬਣਾ ਕੇ ਇੱਕ ਸਾਈਡ 'ਤੇ ਰੱਖ ਲਈ ਹੈ ਅਤੇ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਅਤੇ ਘਿਓ ਜਿਹੜਾ ਉਹ ਜ਼ਿਆਦਾ ਜਿਹੜਾ ਉਹਨੂੰ ਨਹੀਂ ਆਪਾਂ ਗਰਮ ਕਰਨਾ, ਥੋੜ੍ਹਾ ਜਿਹਾ ਸੈਮੀ ਜਿਹਾ ਅਤੇ ਸਿਮ ਗੈਸ 'ਤੇ ਆਪਾਂ ਮਟਰੀ ਜਿਹੜੀ ਸਾਡੀ ਬਣ ਕੇ ਹੋਵੇਗੀ ਤਿਆਰ। ਬਹੁਤ ਹੀ ਜ਼ਿਆਦਾ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਫਲੱਫੀ ਜਿਹੀ ਬਣੇਗੀ ਅਤੇ ਪਲੱਸ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਮਟਰੀ ਬਣ ਕੇ ਜਿਹੜੀ ਤੁਹਾਡੀ ਉਹ ਤਿਆਰ ਹੋ ਜਾਵੇਗੀ। ਸਿਰਫ ਮੈਂ ਇਹਦੇ ਵਿੱਚ ਦੋ ਕੌਲੀਆਂ ਮੈਦਾ ਹੀ ਲਿਆ ਸੀ ਅਤੇ ਦੋ ਕੌਲੀਆਂ ਦੇ ਮੈਦੇ ਵਿੱਚ ਬਹੁਤ ਜ਼ਿਆਦਾ ਮਟਰੀ ਜਿਹੜੀ ਬਣ ਕੇ ਸਾਡੀ ਉਹ ਹੋ ਜਾਏਗੀ ਤਿਆਰ ਅਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗੇਗਾ। ਜੇ ਬਾਜ਼ਾਰ ਦੇ ਵਿੱਚੋਂ ਵੀ ਆਪਾਂ ਲਈਏ ਤਾਂ ਬਹੁਤ ਜ਼ਿਆਦਾ ਉਹਨਾਂ ਨੇ ਜਿਹੜਾ ਰਿਫਾਇੰਡ ਆ ਉਹ ਮਤਲਬ ਕਿ ਬਹੁਤ ਜ਼ਿਆਦਾ ਵਾਰੀ ਯੂਜ਼ ਕੀਤਾ ਹੁੰਦਾ ਜਿਹਦੇ ਵਿੱਚ ਉਹ ਬਣਾ ਦਿੰਦੇ ਨੇ। ਅਤੇ ਦੂਸਰੀ ਸਾਈਡ 'ਤੇ ਆਪਾਂ ਬਣਾ ਲਈਏ ਜੀ ਚਾਹ। ਮਟਰੀ ਦੇ ਨਾਲ ਚਾਹ ਜਿਹੜੀ ਆ ਉਹ ਕੰਪਲਸਰੀ ਹੈ। ਅਤੇ ਹਾਂਜੀ, ਜੇ ਤੁਸੀਂ ਵੀਡੀਓ ਨੂੰ ਇੱਥੋਂ ਤੱਕ ਦੇਖਦੇ ਆਏ ਜੇ ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਔਰ ਇਹ ਇਸ ਰੈਸਪੀ ਮਤਲਬ ਕਿ ਮਟਰੀ ਨੂੰ ਜ਼ਰੂਰ ਟਰਾਈ ਕਰਿਓ ਔਰ ਦੱਸਿਓ ਕਿ ਕਿੱਦਾਂ ਦੀ ਬਣੀ। ਬਟ ਮੈਂ ਤੁਹਾਨੂੰ ਦੱਸਦੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਮਟਰੀ ਬਣੀ ਸੀ, ਕਿਉਂਕਿ ਇੱਕ ਵਾਰ ਬਣ ਜਾਏ ਤਾਂ ਸਿਰਫ ਬਣਾਉਣ ਨੂੰ ਟਾਈਮ ਲੱਗਦਾ, ਬਟ ਖਾਣ ਦੇ ਵਿੱਚ ਤੁਹਾਡਾ ਟਾਈਮ ਜਿਹੜਾ ਉਹ ਨਹੀਂ ਲੱਗੇਗਾ, ਮਿੰਟਾਂ ਦੇ ਵਿੱਚ ਜਿਹੜੀ ਖਤਮ ਹੋ ਜਾਏਗੀ, ਕਿਉਂਕਿ ਟੇਸਟੀ ਜਿਹੜੀ ਆ ਉਹ ਇੰਨੀ ਬਣਦੀ ਹੈ। ਜਿੰਨਾ ਇਹਨੂੰ ਸਿਮ ਗੈਸ 'ਤੇ ਤੁਸੀਂ ਹੌਲੀ ਹੌਲੀ ਇਹਨੂੰ ਪਕਾਓਗੇ, ਉਨੀ ਹੀ ਜ਼ਿਆਦਾ ਕ੍ਰਿਸਪੀ ਔਰ ਕੁਰਕਰੀ ਜਿਹੀ ਜਿਹੜੀ ਮਟਰੀ ਬੜੀ ਬਣ ਕੇ ਹੋਵੇਗੀ ਤਿਆਰ। ਇੱਥੇ ਵੀਡੀਓ 'ਚ ਜ਼ਿਆਦਾ ਤੁਹਾਨੂੰ ਇੱਕ ਬਰੋ ਮਤਲਬ ਕਿ ਡਾਰਕ ਲੱਗਦੀ ਪਈ, ਬਟ ਇੰਨੀ ਡਾਰਕ ਜਿਹੜੀ ਉਹ ਨਹੀਂ ਹੈਗੀ, ਵੀਡੀਓ 'ਚ ਜ਼ਿਆਦਾ ਦਿਖਣ 'ਚ ਲੱਗਦੀ ਪਈ ਹੈ। ਅਤੇ ਬਹੁਤ ਵਧੀਆ ਜਿਹੜੀ ਆ ਬੜੀ ਜਲਦੀ ਨਾਲ ਮਟਰੀ ਜਿਹੜੀ ਸਾਡੀ ਹੋ ਗਈ ਹੈ ਬਣ ਕੇ ਤਿਆਰ।
ਲਓ ਜੀ, ਮਟਰੀ ਸਾਡੀ ਬਣ ਕੇ ਹੋ ਗਈ ਜੀ ਤਿਆਰ। ਦੇਖਣ ਨੂੰ ਤੁਹਾਨੂੰ ਨਾ ਸ਼ੱਕਰਪਾਰੇ ਵਰਗੀ ਲੱਗੇਗੀ, ਪਰ ਹੈ ਨਹੀਂ, ਬਹੁਤ ਹੀ ਕ੍ਰਿਸਪੀ ਆ। ਦੇਖੋ, ਬਹੁਤ ਜ਼ਿਆਦਾ ਕ੍ਰਿਸਪੀ, ਟੇਸਟ। ਹਲੇ ਥੋੜ੍ਹੀ ਗਰਮ ਹੈ ਤੇ ਠੰਡੀ ਹੋਏਗੀ, ਫਿਰ ਆਪਾਂ ਇਹਨੂੰ ਸਟੋਰ ਕਰਕੇ ਜਿੰਨੇ ਦਿਨ ਮਰਜ਼ੀ ਰੱਖੋ, ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਬਟ ਠੰਡੀ ਕਰਕੇ ਫਿਰ ਸਟੋਰ ਕਰਨਾ ਹੈ, ਇੱਦਾਂ ਨਹੀਂ।